ਜਿਨ੍ਹਾਂ ਦੀ ਚੌਵੀ ਘੰਟੇ ਥਾਟਲੈਸ ਸੁਰਤ ਹੋ ਗਈ, ਸੇ ਕੈਸੇ, ਕਿਹੋ ਜਿਹੇ ਨੇ? ਤੇ ਗਰੀਬ ਨਵਾਜ ਨੇ ਜਵਾਬ ਦਿੱਤਾ ਸੀ ਆਪ ਹੀ ਵੀ ਇਸ ਤਰ੍ਹਾਂ ਦਾ ਤੈਨੂੰ ਬਣਨਾ ਪੈਣਾ ਹੀ, ਇਸ ਤਰ੍ਹਾਂ ਦਾ ਤੈਨੂੰ ਬਣਨਾ ਪੈਣਾ ਹੀ, ਤਾਂ ਸੌ ਦੇ ਵਿੱਚੋਂ ਸੌ ਨੰਬਰ ਮਿਲਣੇ ਹੀ। ਆਖੋ ਵਾਹਿਗੁਰੂ। ਅਨਹਤ ਸੁਨ ਰਤੇ ਸੇ ਕੈਸੇ, ਤੇ ਜਵਾਬ ਆਇਆ ਸੀ ਜਿਸ ਤੇ ਉਪਜੇ ਤਿਸ ਹੀ ਜੈਸੇ। ਜਿਸ ਮਾਲਕ ਵਿੱਚੋਂ ਪੈਦਾ ਹੋਏ ਆ ਉਹਦੇ ਵਰਗੇ ਹੋਗੇ ਤੇ ਉਹਦੇ ਘਰ 'ਚ ਜਾ ਵੜੋਗੇ। ਥੋੜ੍ਹਾ ਜਿਹਾ ਵੀ ਫਰਕ ਰਹਿ ਗਿਆ, ਕੋਈ ਨਹੀਂ, ਬੈਠੋ ਇੱਥੇ ਬਹਿ ਜਾਓ, ਥੋੜ੍ਹਾ ਜਿਹਾ ਵੀ ਫਰਕ ਰਹਿ ਗਿਆ ਤੇ ਸੱਜਣਾ ਟਰਨ ਟਰਨ ਦੀ ਘੰਟੀ ਜਾਣੀ ਵੱਜ ਵੀ ਇਹ ਬੰਦਾ ਰੱਬ ਦੇ ਘਰ 'ਚ ਨਹੀਂ ਵੜ ਸਕਦਾ, ਕਿਉਂਕਿ ਇਹਦੇ ਅੰਦਰ ਸ਼ੋਰ ਪੈ ਰਿਹਾ ਹੈ। ਇਹ ਜਿੱਥੇ ਤੁਸੀਂ ਬੈਠੇ ਹੋ, ਸਾਹਿਬ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਜੀ, ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ। ਬੜਾ ਗੁਣੀ ਗਹੀਰ ਹੈ, ਗਹਿਰ ਗੰਭੀਰ ਹੈ। ਜਿਸ ਤਰ੍ਹਾਂ ਅਸੀਂ ਬੈਠੇ ਬੈਠੇ ਆਪਣੇ ਅੰਦਰ ਬੋਲਦੇ ਰਹਿੰਦੇ ਹਾਂ, ਇਸ ਤਰ੍ਹਾਂ ਨਹੀਂ ਬੋਲਦਾ ਸਾਹਿਬ। ਸਾਹਿਬ ਚੁੱਪ ਹੈ, ਸਾਹਿਬ ਸ਼ਾਂਤ ਹੈ, ਸਾਹਿਬ ਦੇ ਅੰਦਰ ਕੋਈ ਥਾਟ ਨਹੀਂ ਚੱਲਦੇ। ਤੇ ਤੁਹਾਨੂੰ ਵੀ ਇਹ ਗੱਲ ਮੇਰਾ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਸੋਢੀ ਰਹਿਣ ਹੀ ਦੇਣ, ਰਹਿਣ ਦੇ, ਰਹਿਣ ਡਿਸਟਰਬ ਨਾ ਕਰੀ। ਆਖੋ ਵਾਹਿਗੁਰੂ। ਤੁਹਾਡੇ ਕੋਲੋਂ ਵੀ ਇਹ ਇੱਛਾ ਰੱਖਦਾ ਮੇਰਾ ਸਾਹਿਬ ਵੀ ਤੁਸੀਂ ਮੇਰੇ ਘਰ ਆਓ ਤੇ ਮੇਰੇ ਵਰਗੇ ਬਣੋ, ਉਸ ਤਰ੍ਹਾਂ ਗੱਲ ਨਹੀਂ ਜੇ ਚੱਲਣੀ। ਆਖੋ ਵਾਹਿਗੁਰੂ। ਮੈਂ ਥਾਟਲੈਸ ਹਾਂ ਤੇ ਤੁਸੀਂ ਵੀ ਆਸਤੇ ਆਸਤੇ ਸਿਮਰਨ ਕਰਦੇ ਕਰਦੇ ਕਰਦੇ, ਰਾਤੀ ਵੀ ਕਿਹਾ ਸੀ ਜਦੋਂ ਛੋਟੇ ਛੋਟੇ ਬੱਚੇ ਰੌਲਾ ਪਾਉਂਦੇ ਹੋਣ ਤੇ ਵੱਡਾ ਬੰਦਾ ਚੁੱਪ ਕਹਿ ਕੇ ਸ਼ਾਂਤ ਕਰਾਉਂਦਾ। ਇੱਕ ਵਾਰ ਵੱਡੇ ਬੰਦੇ ਦੇ ਬੋਲ ਛੋਟੇ ਬੱਚੇ ਦੇ ਬੋਲ ਨੂੰ ਚੁੱਪ ਕਰਾ ਦਿੰਦੇ ਆ। ਇਸ ਤਰ੍ਹਾਂ ਮੇਰੇ ਸਤਿਗੁਰੂ ਦੇ ਅੰਮ੍ਰਿਤ ਬੋਲ ਨੇ ਜਿਹੜੇ, ਇਹਨਾਂ ਨੂੰ ਸੁਣਦਿਆਂ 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 ਅਸੀਂ ਆਪਣੇ ਅੰਦਰ ਨੂੰ ਚੁੱਪ ਕਰਾਉਣਾ ਹੈ ਤਾਂ ਕਿ ਅਸੀਂ ਗੁਰੂ ਦੀ ਗੱਲ ਨੂੰ ਸੁਣ ਸਕੀਏ। ਆਖੋ ਵਾਹਿਗੁਰੂ। ਗੱਜ ਕੇ ਬੋਲੋ। ਦੋ ਪਾਸੇ ਗੱਲਾਂ ਨਹੀਂ ਹੁੰਦੀਆਂ, ਇੱਕ ਬੋਲਦਾ ਏ ਤੇ ਇੱਕ ਸੁਣਦਾ ਏ। ਗੁਰੂ ਦੀ ਅੰਮ੍ਰਿਤ ਬਾਣੀ ਦਾ ਕੀਰਤਨ ਹੋਇਆ, ਆਖੋ ਵਾਹਿਗੁਰੂ। ਅਸੀਂ ਸਾਰੇ ਸੁਣਨ ਵਾਲੇ ਸਾਂ।
ਸੁਣਿਆ ਉਹਨਾਂ ਭਾਗਾਂ ਵਾਲਿਆਂ ਨੇ ਜਿਨ੍ਹਾਂ ਦਾ ਅੰਦਰ ਚੁੱਪ ਹੋ ਗਿਆ ਸੀ। ਬਹੁਤ ਸਾਰੇ ਲੋਕੀ ਨੇ, ਬਹੁਤ ਸਾਰੇ ਭੈਣ ਭਰਾ, ਸੱਜਣ ਮਿੱਤਰ ਨੇ ਜਿਹੜੇ ਸੁਣਦੇ ਵੀ ਨੇ ਤੇ ਗਾਉਂਦੇ ਵੀ ਹਨ। ਸੁਣਨ ਵਾਲੇ ਨੂੰ ਚੁੱਪ ਹੋਣਾ ਪੈਣਾ ਹੈ। ਕੀਰਤਨੀਆਂ ਗਾਵੇ, ਆਖੋ ਵਾਹਿਗੁਰੂ, ਤੇ ਦੂਸਰੀ ਸੰਗਤ ਹੈ ਮੋਮ ਦੀ ਮੂਰਤ ਬਣ ਕੇ। ਇਸ ਘਰ 'ਚ ਜਿਸ ਘੜੀ 'ਚ ਤੁਸੀਂ ਕਥਾ ਸੁਣਦੇ ਹੋ, ਕੀਰਤਨ ਸੁਣਦੇ ਹੋ, ਉੱਥੇ ਮੇਰੀ ਸਰਕਾਰ ਨੇ ਇਸ ਤਰ੍ਹਾਂ ਲਿਖਿਆ ਹੈ ਵੀ ਤੇਰੇ ਨੌ ਇੰਦਰੀਆਂ ਦੇ ਵਿੱਚੋਂ ਇੱਕ ਇੰਦਰਾ ਕੰਮ ਕਰੇ। ਜਦੋਂ ਤੁਸੀਂ ਕੀਰਤਨ ਕਥਾ ਸੁਣਦੇ ਹੋ, ਇੱਕੋ ਹੀ ਇੰਦਰਾ ਕੰਮ ਕਰੇ। ਕਿਹੜਾ? ਕੰਨ। ਅੱਖਾਂ ਤੇਰੀਆਂ ਨਾ ਖੁੱਲੀਆਂ ਹੋਣ, ਕਿਉਂਕਿ ਅੱਖਾਂ ਦਾ ਕੰਮ ਸੁਣਨਾ ਨਹੀਂ, ਹੱਥਾਂ ਦਾ ਕੰਮ ਸੁਣਨਾ ਨਹੀਂ, ਪੈਰਾਂ ਦਾ ਕੰਮ ਸੁਣਨਾ ਨਹੀਂ, ਜੀਭਾਂ ਦਾ ਕੰਮ ਸੁਣਨਾ ਨਹੀਂ। ਤੂੰ ਸੁਣਨ ਲਈ ਬੈਠਾ ਹੈ ਤੇ ਸੁਣਨ ਲਈ ਤੈਨੂੰ ਦੂਸਰੇ ਅੱਠ ਦਰਵਾਜ਼ੇ ਬੰਦ ਕਰਨੇ ਪੈਣੇ, ਤਾਂ ਤੇਰੇ ਕੋਲੋਂ ਸੁਣਿਆ ਜਾਣਾ ਹੈ। ਆਖੋ ਵਾਹਿਗੁਰੂ। ਪਕੜ ਰਹੇ ਹੋ ਜੀ? ਐਵੇਂ ਨਾ ਕਹਿਣਾ, ਐਵੇਂ ਨਾ ਕਹਿਣਾ। ਇਸ ਜੀਵਨ ਦੀ ਇੱਕ ਇੱਕ ਘੜੀ ਉਸ ਤਰ੍ਹਾਂ ਗਾਂਹ ਲੰਘ ਗਈ ਜਿਸ ਤਰ੍ਹਾਂ ਪਾਣੀ ਲੰਘ ਗਿਆ ਨਦੀ ਦਾ। ਜਿਸ ਤਰ੍ਹਾਂ ਉਹ ਪਾਣੀ ਦੀ ਧਾਰਾ ਇੱਕ ਵਾਰ ਲੰਘ ਗਈ ਤੇ ਦੁਬਾਰਾ ਨਹੀਂ ਆਉਣੀ, ਤੁਹਾਡਾ ਇੱਕ ਇੱਕ ਸਵਾਸ ਲੰਘਿਆ ਦੁਬਾਰਾ ਨਹੀਂ ਆਉਣਾ। ਇਹਨੂੰ ਚੰਗੀ ਤਰ੍ਹਾਂ ਸਮਝੋ। ਐਸ ਕੀਰਤਨ ਦਰਬਾਰ ਦੇ ਵਿੱਚ ਜਿਹਦੇ 'ਚ ਤੁਸੀਂ ਐਰਕਾਂ ਆਏ ਹੋ, ਕੋਈ ਜ਼ਰੂਰੀ ਨਹੀਂ ਅਗਲੀ ਵਾਰ ਵੀ ਆ ਸਕੋ, ਮੈਂ ਆ ਸਕਾਂ, ਤੁਸੀਂ ਆ ਸਕੋ। ਇੱਕ ਸ਼ਬਦ ਰੋਜ਼ ਪੜ੍ਹਦੇ ਹੋ, ਨਦੀ ਤੇ ਨਾਵ ਪੜ੍ਹਦੇ ਹੋ ਜੀ? ਨਦੀ ਬਹੁਤੀ ਵਾਰ ਅਸੀਂ ਪੜ੍ਹ ਜਾਂਦੇ ਨਦੀ ਨਾਮ, ਅੱਖਰ ਆ ਨਦੀ ਨਾਵ, ਸੰਜੋਗੀ ਮੇਲਾ। ਨਾਵ ਮੈਨ ਹੁੰਦਾ ਬੇੜੀ। ਪਹਿਲੋਂ ਜਿਸ ਤਰ੍ਹਾਂ ਚੱਲਿਆ ਸਪੀਕਰ, ਹੁਣ ਨਹੀਂ ਉਤਰਾ। ਬੇੜੀ ਦੀ ਜਿਹੜੀ ਲੰਘੀ ਆ ਨਾ ਇੱਕ ਦਿਨ ਦਰਿਆ ਦੇ ਉੱਤੇ, ਅਗਲੇ ਪਾਸੇ ਸਵਾਰੀਆਂ ਲੈ ਕੇ ਚੱਲੀ ਹੈ, ਮਨਜੀਤ ਸਿੰਘ ਸਵਾਰੀਆਂ ਲੈ ਕੇ ਚੱਲੀ। ਜਿਹੜੇ ਬੰਦੇ ਅੱਜ ਪੂਰ ਵਿੱਚ ਬੈਠੇ ਨੇ, ਜ਼ਰੂਰੀ ਨਹੀਂ ਉਹ ਕੱਲ੍ਹ ਬੰਦੇ ਫੇਰ ਪੂਰ 'ਚ ਬਹਿਣ। ਉਹਨਾਂ ਵਿੱਚੋਂ ਇੱਕ ਬੰਦਾ ਮਿਸ ਵੀ ਹੋ ਸਕਦਾ, ਇੱਕ ਬੰਦਾ ਨਵਾਂ ਵੀ ਆ ਸਕਦਾ। ਸੰਜੋਗੀ ਮੇਲੇ ਦਾ ਮਤਲਬ ਹੁੰਦਾ ਸੰਜੋਗ ਹੁੰਦਾ ਹੈ ਵੀ ਤੁਸੀਂ ਇੱਥੇ ਆਣ ਕੇ ਬੈਠੇ ਹੋ ਤੇ ਆਪਣਾ ਕਾਰਜ ਅੱਜ ਸਵਾਰ ਕੇ ਜਾਓ ਵੀ ਤੁਸੀਂ ਕਿਹੜੇ ਕੰਮ ਆਏ ਹੋ, ਕੀਰਤਨ ਸੁਣਨ ਆਏ ਹੋ। ਇਸ ਤਰ੍ਹਾਂ ਮੈਂ ਵੇਖਿਆ ਕੀਰਤਨ ਦਰਬਾਰਾਂ ਦੇ ਵਿੱਚ, ਆਖੋ ਵਾਹਿਗੁਰੂ, ਵੀ ਲੱਤ ਤੇ ਲੱਤ ਜਗਿਆਸੂਆਂ ਨੇ ਚੜ੍ਹਾਈ ਹੁੰਦੀ ਤੇ ਦੋ ਦੋ ਘੰਟੇ ਦਾਸ ਨੇ ਵੇਖਿਆ ਹੈ ਵੀ ਕਿਸੇ ਨੇ ਲੱਤ ਇੱਧਰ ਦੀ ਚੁੱਕ ਕੇ ਇੱਧਰ ਨਹੀਂ ਰੱਖੀ, ਇੱਧਰ ਦੀ ਚੁੱਕ ਕੇ ਇੱਧਰ ਨਹੀਂ ਰੱਖੀ, ਕੇਵਲ ਇੱਕ ਇੰਦਰੇ ਤੋਂ ਕੰਮ ਲਿਆ। ਇਹ ਸਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ। ਅੱਜ ਤੁਹਾਡੀ ਡਿਊਟੀ ਹੈ। ਜਦੋਂ ਵੇਖਣਾ ਹੈ ਉਦੋਂ ਅੱਖਾਂ ਨੂੰ ਕਹਿਣਾ ਅੱਜ ਤੇਰੀ ਡਿਊਟੀ ਹੈ। ਜਦੋਂ ਜੀਭਾਂ ਨਾਲ ਜਪਣਾ ਉਦੋਂ ਕਹਿਣਾ ਅੱਜ ਤੇਰੀ ਡਿਊਟੀ ਹੈ। ਜਦੋਂ ਜੋੜੇ ਝਾੜਨੇ ਨੇ ਉਦੋਂ ਹੱਥਾਂ ਨੂੰ ਕਹਿਣਾ ਅੱਜ, ਜਦੋਂ ਗੁਰਦੁਆਰੇ ਨੂੰ ਚੱਲ ਕੇ ਆਉਣਾ ਉਦੋਂ ਪੈਰਾਂ ਨੂੰ ਕਹਿਣਾ ਅੱਜ ਤੇਰੀ ਡਿਊਟੀ, ਆਪੋ ਆਪਣੀ ਡਿਊਟੀ। ਇਹ ਸਰਵਣੋ ਮੇਰਿਓ, ਇੱਥੇ ਕੇਵਲ ਛੁੱਟੀ ਕਿਹਨਾਂ ਨੂੰ ਦੇਣੀ? ਕੰਨਾਂ ਨੂੰ। ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ। ਤੁਸੀਂ ਤਾਂ ਸਰੀਰ ਨਾਲ ਫਿੱਟ ਲਾ ਕੀਤੇ ਹੋ ਕਿ ਇੱਥੇ ਆਣ ਕੇ ਐਨੇ ਨੇ ਸੋਹਣੇ ਗੁਰੂ ਕੇ ਕੀਰਤਨੀਆਂ ਕੋਲੋਂ ਸੁਣੋ ਸੱਤ ਬਾਣੀ। ਅੱਗੇ ਇੱਕ ਕਸਵੱਟੀ ਸੁਣੀ ਦੀ, ਇੱਕ ਕਸਵੱਟੀ ਹਾਜ਼ਰ ਹੋ ਜੀ, ਸੁਣੀ ਦੀ ਇੱਕ ਕੀ ਜਿੱਤ ਸੁਣੀ, ਜੇ ਨਹੀਂ ਹੋਇਆ ਤੇ ਸਮਝ ਲਾ ਸੱਜਣਾ ਸੁਣੀ ਨਹੀਂ। ਜਦੋਂ ਬਾਬਾ ਅਮਰਦਾਸ ਕਹਿੰਦਾ ਵੀ ਬਾਣੀ ਸੁਣਨ ਨਾਲ ਜਿੱਤ ਸੁਣੀ, ਤੇ ਜੇ ਮਨ ਹਰਿਆ ਨਹੀਂ ਹੋਇਆ, ਤਨ ਹਰਿਆ ਨਹੀਂ ਹੋਇਆ, ਤੇ ਤੁਸੀਂ ਕਹੋਗੇ ਵੀ ਕੀ ਪਤਾ ਲੱਗਦਾ ਹੈ ਵੀ ਮਨ ਹਰਿਆ ਹੋਇਆ ਕਿ ਨਹੀਂ, ਤਨ ਹਰਿਆ ਕਿ ਨਹੀਂ, ਮੈਂ ਤੇ ਗਾ ਹੀ ਲਿਆ ਮਨ ਤਨ ਹਰਿਆ ਹੋਇਆ। ਸੱਜਣਾ, ਮਨ ਹਰੇ ਦੇ ਵਿੱਚ ਇੱਕ ਨਿਸ਼ਾਨੀ ਹੈ, ਉਹਦਾ ਪੱਤਾ ਟੁੱਟ ਕੇ ਡਿੱਗਦਾ ਨਹੀਂ। ਹਰੇ ਮਨ ਦੀ ਇੱਕ ਨਿਸ਼ਾਨੀ, ਉਹਦੇ ਵਿੱਚੋਂ ਕੋਈ ਫੁਰਨਾ ਨਹੀਂ ਉੱਠਦਾ, ਮਨ ਟਿਕ ਗਿਆ। ਆਖੋ ਵਾਹਿਗੁਰੂ। ਮਨ ਉਹਦੇ ਵਿੱਚੋਂ ਕੋਈ ਨਵਾਂ ਫੁਰਨਾ ਨਹੀਂ ਉੱਠਦਾ, ਹਰਿਆ ਭਰਿਆ ਹੋ ਗਿਆ। ਵੇਖੋ ਤੁਸੀਂ, ਹਰੇ ਦਰਖਤ ਦੇ ਨਾਲੋਂ ਕੋਈ ਪੱਤਾ ਨਹੀਂ ਟੁੱਟਦਾ, ਕਿੰਨੀ ਹਨੇਰੀ ਵਗੇ ਤਾਂ ਵੀ ਉਹਦੇ ਨਾਲੋਂ, ਜਿਹੜਾ ਦਰਖਤ ਸੁੱਕਣਾ ਸ਼ੁਰੂ ਹੋ ਜਾਂਦਾ ਉਹਦੇ ਨਾਲੋਂ ਤਾੜ ਤਾੜ ਥੋੜ੍ਹੀ ਜਿਹੀ ਹਵਾ ਵੀ ਵਗੇ ਤੇ ਪੱਤੇ ਡਿੱਗਦੇ। ਜੇ ਤੁਹਾਡੇ ਅੰਦਰੋਂ ਫੁਰਨੇ ਉੱਠ ਰਹੇ ਨੇ, ਆਖੋ ਵਾਹਿਗੁਰੂ। ਜੇ ਤੁਹਾਡੇ ਅੰਦਰੋਂ ਫੁਰਨੇ ਉੱਠ ਰਹੇ ਨੇ ਤੇ ਸਮਝ ਲਓ ਤਨ ਤੇ ਮਨ ਅਜੇ। ਇੱਕ ਨਿਸ਼ਾਨੀ ਹੋਰ, ਆਖੋ ਵਾਹਿਗੁਰੂ। ਜਿਤ ਸੁਣੀ ਮਨ ਤਨ ਹਰਿਆ ਹੋਆ ਤੇ ਰਸਨਾ ਰਸ ਸਮਾਣੀ। ਰਸਨਾ ਫਿਰ ਬੋਲ ਕੇ ਵੇਖੋ। ਆ ਆ ਇੱਕ ਹੋਰ ਨਿਸ਼ਾਨੀ ਇੱਧਰ ਮੇਰੇ ਸਾਹਮਣੇ ਹੋ ਥੋੜ੍ਹਾ ਜਿਹਾ। ਇੱਕ ਨਿਸ਼ਾਨੀ ਹੋਰ ਆ ਵੀ ਤੁਸੀਂ ਜਦੋਂ ਕੀਰਤਨ ਕੀਤਾ ਹੈ ਤੇ ਕੀਰਤਨ ਸੁਣ ਕੇ ਉੱਠੇ ਹੋ, ਜਿਹੜਾ ਬੋਲ ਬੋਲੋਗੇ ਉਹਨੂੰ ਚੈੱਕ ਕਰੋ, ਨਹੀਂ ਪਤਾ ਲੱਗਾ।
ਬੋਲ ਬੋਲ ਕੇ ਵੇਖੋ ਆਪਣੇ ਮੂੰਹ ਚੋਂ, ਜੇ ਤੇ ਆਪਣੇ ਬੋਲੇ ਬੋਲ ਦਾ ਤੁਹਾਨੂੰ ਹੀ ਰਸ ਆਇਆ ਤੇ ਸਮਝ ਲੈਣਾ ਰਸ 'ਚ ਸਮਾ ਗਈ, ਕਿਉਂਕਿ ਆਪਣੇ ਬੋਲ ਸੁਣੇ ਤੇ ਸੱਚੀ ਮੁੱਚੀ ਜੁੜੇ ਹੋਏ ਬੰਦੇ ਨੂੰ ਆਪਣੀਆਂ ਵੀ ਗੱਲਾਂ ਸੋਹਣੀਆਂ ਲੱਗਦੀਆਂ। ਮੈਨੂੰ ਜਿਹੜਾ ਪੜ੍ਹਾਉਂਦਾ ਹੁੰਦਾ ਸੀ ਕਹਿੰਦਾ ਹੁੰਦਾ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਅਭਿਆਸ ਕਰਕੇ ਪਰਮਜੀਤ ਸਿੰਘ ਵੇਖੇਗਾ ਨਾ, ਆਖੋ ਵਾਹਿਗੁਰੂ, ਤੇ ਇਸ ਤਰ੍ਹਾਂ ਆਪਣਾ ਹੱਥ ਕਰਕੇ ਵੇਖੀ, ਇਸ ਤਰ੍ਹਾਂ ਆਪਣਾ ਹੱਥ ਕਰਕੇ ਵੇਖੀ। ਮੈਂ ਕਿਹਾ ਜੀ ਕੀ ਫਰਕ ਪਊ? ਕਹਿੰਦਾ ਪੁੱਤਰਾ ਇੱਕ ਘੰਟਾ ਜੁੜਨ ਤੋਂ ਬਾਅਦ, ਦੋ ਘੰਟੇ ਜੁੜਨ ਤੋਂ ਬਾਅਦ ਤੈਨੂੰ ਆਪਣਾ ਹੀ ਹੱਥ ਆਪਣਾ ਨਹੀਂ ਲੱਗਣਾ, ਗੁਰੂ ਨਾਨਕ ਸਾਹਿਬ ਦਾ ਲੱਗਣਾ। ਤੇਰੇ ਹੱਥ ਵਿੱਚੋਂ ਕਿਸੇ ਹੋਰ ਦੇ ਦੀਦਾਰ ਹੋਣੇ ਜਿਹਦਾ ਤੂੰ ਨਾਮ ਜਪ ਕੇ ਹਟਿਆ। ਤੇ ਜੇ ਇਹ ਕਹਾਣੀ ਨਹੀਂ ਬਣੀ ਤੇ ਸਮਝ ਲਓ ਰਸਨਾ ਰਸ ਵਿੱਚ ਸਮਾਈ ਨਹੀਂ। ਆਓ ਥੋੜ੍ਹੀ ਟਰਾਈ ਕਰੋ, ਫੇਰ ਕਰਾਂਗੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਜੇ ਇੱਥੋਂ ਤੱਕ ਕਹਾਣੀ ਪਹੁੰਚੀ ਵੀ ਰਸਨਾ ਰਸਨਾ ਤੇ ਰਸ ਆਉਣਾ ਸ਼ੁਰੂ ਹੋ ਗਿਆ ਹੈ, ਤੇ ਸਮਝ ਲਓ ਕੰਨਾਂ ਰਾਹੀਂ ਦਵਾਈ ਅੰਦਰ ਚਲੇ ਗਈ। ਜੋ ਗਾਇਆ ਸੀ, ਜੋ ਸੁਣਿਆ ਸੀ, ਉਹ ਕੰਨਾਂ ਰਾਹੀਂ ਸੱਚੀ ਮੁੱਚੀ ਤੁਸੀਂ ਵੇਖਿਓ ਇਸ ਰਸਨਾ ਤੇ ਰਸ ਆਉਣਾ ਸ਼ੁਰੂ ਹੋ ਜਾਂਦਾ ਹੈ। ਮੈਂ ਇਹੋ ਜਿਹੀਆਂ ਗੁਰਮੁਖ ਰੂਹਾਂ ਦਾ ਕੀਰਤਨ ਸੁਣਿਆ ਹੈ, ਜਿਨ੍ਹਾਂ ਕੋਲ ਕੀਰਤਨ ਸੁਣ ਕੇ ਗਏ ਤੇ ਰਾਤ ਨੂੰ ਸਿਰਹਾਣੇ ਤੇ ਸਿਰ ਰੱਖਿਆ ਤੇ ਰਾਤ ਨੂੰ ਦਿਲ ਕਰੇ ਉਹ ਆਵਾਜ਼ ਫੇਰ ਕਿਤੇ ਕੰਨਾਂ 'ਚ ਸੁਣੇ। ਰਸਨਾ ਰਸਨਾ ਤੋਂ ਰਸ ਵਗਦਾ ਸੀ।